ਅੱਜ ਇੱਕ ਕੰਪਲੇਂਟ ਆਈ ਹੈ ਜੀ, ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਐਸਐਸਪੀ ਸਾਹਿਬ ਨੇ ਭੇਜੀ ਸੀਗੀ ਵੀ ਇਹ ਜਿਹੜੇ ਈ ਰਿਕਸ਼ਾ ਨੇ, ਇਹ ਪਿੰਡਾਂ ਦੇ ਵਿੱਚ ਜਿਹੜੇ ਬਾਈਪਾਸ ਤੋਂ ਬਾਹਰ ਜਾ ਕੇ ਤੇ ਦਸ ਦਸ ਕਿਲੋਮੀਟਰ ਤੱਕ ਸਵਾਰੀਆਂ ਲੈ ਕੇ ਆਉਂਦੇ ਨੇ। ਉਹਦੇ ਤਹਿਤ ਹੀ ਅੱਜ ਆਏ ਇੱਕ ਈ ਰਿਕਸ਼ਾ ਜਿਹਨੂੰ ਰੋਕਿਆ। ਇਹ ਚਾਰ ਪੰਜ ਸਵਾਰੀਆਂ ਲੱਦ ਕੇ ਤੇ ਇਥੋਂ ਪੰਦਰਾਂ ਵੀਹ ਕਿਲੋਮੀਟਰ ਤੋਂ ਆ ਰਿਹਾ ਸੀ ਔਰ ਇਹਦੇ ਨਾਲ ਨਾਲ ਇੱਕ ਬੱਸ ਸੀ ਤੇ ਬੱਸ ਵਿੱਚ ਵੀ ਪੰਜ ਸਵਾਰੀਆਂ ਤੇ ਇਹਦੇ ਤੇ ਵੀ ਪੰਜ ਸਵਾਰੀਆਂ। ਉਹ ਹੁਣ ਬੱਸ ਵਾਲਿਆਂ ਦੀ ਜਿਹੜੀ ਕੰਪਲੇਂਟ ਆ, ਉਹ ਮੇਰੇ ਕੋਲ ਟ੍ਰੈਫਿਕ ਦਫ਼ਤਰ ਆਏ ਨੇ ਔਰ ਇਹਨਾਂ ਦੇ ਹੁਣ ਬਣਦੀ ਕਾਰਵਾਈ ਕੀਤੀ ਵੀ ਇਹਦਾ ਵਹੀਕਲ ਦਾ ਕਾਗਜ਼ ਕੋਈ ਨਹੀਂਗਾ ਜੀ ਤੇ ਬੱਸ ਵਾਲੇ ਇੱਕ ਲੱਖ ਰੁਪਏ ਦੇ ਤਕਰੀਬ ਇਹਦਾ ਟੈਕਸ ਭਰ ਰਹੇ ਨੇ ਤੇ ਉਹਦੇ ਤਹਿਤ ਇਹਨੂੰ ਅੱਜ ਬੰਦ ਕੀਤਾ ਗਿਆ। ਵੀ ਅੱਜ ਇੱਕ ਕੰਪਲੇਂਟ ਆਈ ਹੈ ਜੀ, ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਐਸਐਸਪੀ ਸਾਹਿਬ ਨੇ ਭੇਜੀ ਸੀਗੀ ਵੀ ਇਹ ਜਿਹੜੇ ਈ ਰਿਕਸ਼ਾ ਨੇ, ਇਹ ਪਿੰਡਾਂ ਦੇ ਵਿੱਚ ਜਿਹੜੇ ਬਾਈਪਾਸ ਤੋਂ ਬਾਹਰ ਜਾ ਕੇ ਤੇ ਦਸ ਦਸ ਕਿਲੋਮੀਟਰ ਤੱਕ ਸਵਾਰੀਆਂ ਲੈ ਕੇ ਆਉਂਦੇ ਨੇ। ਉਹਦੇ ਤਹਿਤ ਹੀ ਅੱਜ ਆਏ ਇੱਕ ਈ ਰਿਕਸ਼ਾ ਜਿਹਨੂੰ ਰੋਕਿਆ। ਇਹ ਚਾਰ ਪੰਜ ਸਵਾਰੀਆਂ ਲੱਦ ਕੇ ਤੇ ਇਥੋਂ ਪੰਦਰਾਂ ਵੀਹ ਕਿਲੋਮੀਟਰ ਤੋਂ ਆ ਰਿਹਾ ਸੀ ਔਰ ਇਹਦੇ ਨਾਲ ਨਾਲ ਇੱਕ ਬੱਸ ਸੀ ਤੇ ਬੱਸ ਵਿੱਚ ਵੀ ਪੰਜ ਸਵਾਰੀਆਂ ਤੇ ਇਹਦੇ ਤੇ ਵੀ ਪੰਜ ਸਵਾਰੀਆਂ। ਉਹ ਹੁਣ ਬੱਸ ਵਾਲਿਆਂ ਦੀ ਜਿਹੜੀ ਕੰਪਲੇਂਟ ਆ, ਉਹ ਮੇਰੇ ਕੋਲ ਟ੍ਰੈਫਿਕ ਦਫ਼ਤਰ ਆਏ ਨੇ ਔਰ ਇਹਨਾਂ ਦੇ ਹੁਣ ਬਣਦੀ ਕਾਰਵਾਈ ਕੀਤੀ ਵੀ ਇਹਦਾ ਵਹੀਕਲ ਦਾ ਕਾਗਜ਼ ਕੋਈ ਨਹੀਂਗਾ ਜੀ ਤੇ ਬੱਸ ਵਾਲੇ ਇੱਕ ਲੱਖ ਰੁਪਏ ਦੇ ਤਕਰੀਬ ਇਹਦਾ ਟੈਕਸ ਭਰ ਰਹੇ ਨੇ ਤੇ ਉਹਦੇ ਤਹਿਤ ਇਹਨੂੰ ਅੱਜ ਬੰਦ ਕੀਤਾ ਗਿਆ। ਵੀ ਅੱਜ ਇੱਕ ਕੰਪਲੇਂਟ ਆਈ ਹੈ ਜੀ, ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਐਸਐਸਪੀ ਸਾਹਿਬ ਨੇ ਭੇਜੀ ਸੀਗੀ ਵੀ ਇਹ ਜਿਹੜੇ ਈ ਰਿਕਸ਼ਾ ਨੇ, ਇਹ ਪਿੰਡਾਂ ਦੇ ਵਿੱਚ ਜਿਹੜੇ ਬਾਈਪਾਸ ਤੋਂ ਬਾਹਰ ਜਾ ਕੇ ਤੇ ਦਸ ਦਸ ਕਿਲੋਮੀਟਰ ਤੱਕ ਸਵਾਰੀਆਂ ਲੈ ਕੇ ਆਉਂਦੇ ਨੇ। ਉਹਦੇ ਤਹਿਤ ਹੀ ਅੱਜ ਆਏ ਇੱਕ ਈ ਰਿਕਸ਼ਾ ਜਿਹਨੂੰ ਰੋਕਿਆ। ਇਹ ਚਾਰ ਪੰਜ ਸਵਾਰੀਆਂ ਲੱਦ ਕੇ ਤੇ ਇਥੋਂ ਪੰਦਰਾਂ ਵੀਹ ਕਿਲੋਮੀਟਰ ਤੋਂ ਆ ਰਿਹਾ ਸੀ ਔਰ ਇਹਦੇ ਨਾਲ ਨਾਲ ਇੱਕ ਬੱਸ ਸੀ ਤੇ ਬੱਸ ਵਿੱਚ ਵੀ ਪੰਜ ਸਵਾਰੀਆਂ ਤੇ ਇਹਦੇ ਤੇ ਵੀ ਪੰਜ ਸਵਾਰੀਆਂ। ਉਹ ਹੁਣ ਬੱਸ ਵਾਲਿਆਂ ਦੀ ਜਿਹੜੀ ਕੰਪਲੇਂਟ ਆ, ਉਹ ਮੇਰੇ ਕੋਲ ਟ੍ਰੈਫਿਕ ਦਫ਼ਤਰ ਆਏ ਨੇ ਔਰ ਇਹਨਾਂ ਦੇ ਹੁਣ ਬਣਦੀ ਕਾਰਵਾਈ ਕੀਤੀ ਵੀ ਇਹਦਾ ਵਹੀਕਲ ਦਾ ਕਾਗਜ਼ ਕੋਈ ਨਹੀਂਗਾ ਜੀ ਤੇ ਬੱਸ ਵਾਲੇ ਇੱਕ ਲੱਖ ਰੁਪਏ ਦੇ ਤਕਰੀਬ ਇਹਦਾ ਟੈਕਸ ਭਰ ਰਹੇ ਨੇ ਤੇ ਉਹਦੇ ਤਹਿਤ ਇਹਨੂੰ ਅੱਜ ਬੰਦ ਕੀਤਾ ਗਿਆ। ਵੀ।